ਕੰਮ ਕਰ ਲੈਂਦੇ ਹੋ ਨਾ, ਤਾਂ ਮੈਂ ਕਹਿੰਦਾ ਤੁਹਾਡੀ ਚਾਂਦੀ ਹੀ ਚਾਂਦੀ ਆ। ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾਓਗੇ, ਲੱਖਾਂ ਰੁਪਏ। ਚਾਹੇ ਤੁਸੀਂ ਹਾਊਸ ਵਾਈਫ ਹੋ ਜਾਂ ਫਿਰ ਤੁਸੀਂ ਸਟੂਡੈਂਟ ਹੋ ਜਾਂ ਫਿਰ ਤੁਸੀਂ ਪਾਰਟ ਟਾਈਮ ਕੰਮ ਕਰਨਾ ਚਾਹੁੰਦੇ ਹੋ ਜਾਂ ਫਿਰ ਗਵਰਨਮੈਂਟ ਇੰਪਲਾਈ ਹੋ, ਤੁਸੀਂ ਮਹੀਨੇ ਦੇ ਘੱਟੋ ਘੱਟ 50,000 ਤੋਂ ਲੈ ਕੇ ਲੱਖ 2 ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਮੈਨੂੰ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ WhatsApp ਦੇ ਉੱਤੇ ਮੈਸੇਜ ਆਏ। ਉਹਨਾਂ ਨੇ ਨਾ ਮੈਨੂੰ ਇੱਕੋ ਗੱਲ ਪੁੱਛੀ, ਉਹ ਕਹਿੰਦੇ ਕਿ ਵੀਰ ਜੀ ਸਾਨੂੰ ਨਾ ਕੋਈ ਵਧੀਆ ਜਿਹਾ YouTube channel ਦੱਸੋ ਆਈਡੀਆ, ਵੀ ਜਿਹੜਾ ਅਸੀਂ ਮਤਲਬ ਵੀ ਉਸ ਚੈਨਲ ਦੇ ਉੱਤੇ ਅਸੀਂ ਕੰਮ ਕਰ ਸਕੀਏ ਤੇ ਜਿਹੜਾ ਸਾਡੀ ਵੀਡੀਓ ਨੇ ਜਿਹੜੀਆਂ ਨਾ ਉਹ ਛੇਤੀ ਵਾਇਰਲ ਵੀ ਹੋ ਜਾਣ ਤੇ ਸਾਨੂੰ ਇਨਕਮ ਵੀ ਛੇਤੀ ਆਉਣੀ ਸ਼ੁਰੂ ਹੋ ਜੇ ਤੇ ਮਤਲਬ ਵੀ ਉਹ ਜਿਹੜਾ ਚੈਨਲ ਉਹ ਫੇਸਲੈਸ ਹੋਵੇ, ਵੀ ਸਾਨੂੰ ਫੇਸ ਨਾ ਦਿਖਾਣਾ ਪਵੇ, ਵੀ ਉਹ ਕਿਹੜਾ ਟੌਪਿਕ ਆ। ਸੋ ਮੈਂ ਸੋਚਿਆ ਜੇ ਮੈਂ ਇਕੱਲੇ ਇਕੱਲੇ ਨੂੰ ਜਵਾਬ ਦਊਂਗਾ ਤਾਂ ਮੈਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ। ਮੈਂ ਸੋਚਿਆ ਕਿਉਂ ਨਾ ਆਪਾਂ ਇਸ ਟੌਪਿਕ ਤੇ ਇੱਕ ਵੀਡੀਓ ਬਣਾ ਦਿੰਦੇ ਤੁਹਾਡੇ ਸਾਰਿਆਂ ਵਾਸਤੇ, ਜਿਹਨੂੰ ਵਧੀਆ ਲੱਗੂਗਾ ਉਹ ਮੇਰਾ ਭੈਣ ਭਰਾ ਇਸ ਟੌਪਿਕ ਦੇ ਉੱਤੇ ਕੰਮ ਕਰ ਸਕਦਾ। ਸੋ ਉਹ ਟੌਪਿਕ ਹੈ ਜਿਹੜਾ ਬਹੁਤ ਵਧੀਆ ਟੌਪਿਕ ਆ। ਅਗਰ ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ ਤਾਂ ਇਹ ਟੌਪਿਕ ਫਿਰ ਤੁਹਾਡੇ ਵਾਸਤੇ ਆ। ਇਹ ਚੈਨਲ ਤੇ ਕੌਣ ਕੰਮ ਕਰ ਸਕਦਾ? ਇਸ ਚੈਨਲ ਤੇ ਕੋਈ ਵੀ ਕੰਮ ਕਰ ਸਕਦਾ ਵਾ, ਚਾਹੇ ਤੁਸੀਂ ਹਾਊਸ ਵਾਈਫ ਹੋ ਜਾਂ ਫਿਰ ਤੁਸੀਂ ਸਟੂਡੈਂਟ ਹੋ ਜਾਂ ਫਿਰ ਤੁਸੀਂ ਪਾਰਟ ਟਾਈਮ ਕੰਮ ਕਰਨਾ ਚਾਹੁੰਦੇ ਹੋ ਜਾਂ ਫਿਰ ਗਵਰਨਮੈਂਟ ਇੰਪਲਾਈ ਹੋ, ਕੋਈ ਵੀ ਮਤਲਬ ਤੁਸੀਂ ਕੰਮ ਕਰ ਸਕਦੇ ਹੋ। ਸਿਰਫ 2-3 ਘੰਟੇ ਤੁਸੀਂ ਇਸ ਚੈਨਲ ਦੇ ਉੱਤੇ ਦੇਣੇ ਆ ਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਕਿਉਂਕਿ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਚੈਨਲ ਦਾ ਆਈਡੀਆ ਦੱਸਾਂਗਾ ਨਾ, ਦੇਖੋ ਉਹਦੇ ਬਹੁਤ ਜ਼ਿਆਦਾ ਬੈਨੀਫਿਟ ਆ, ਬਹੁਤ ਜ਼ਿਆਦਾ, ਤੁਸੀਂ ਕਦੇ ਸੋਚ ਵੀ ਨਹੀਂ ਸਕਦੇਗੇ। ਜੇ ਨੰਬਰ 1 ਤੇ ਆਪਾਂ ਗੱਲ ਕਰੀਏ ਕਮਾਈ ਦੀ, ਕਿਉਂਕਿ ਸਾਰਿਆਂ ਦੇ ਸਵਾਲ ਹੁੰਦਾ ਵੀ ਯਾਰ ਅਸੀਂ ਕਿਹੜੇ ਚੈਨਲ ਤੋਂ ਜ਼ਿਆਦਾ ਕਮਾਈ ਕਰ ਸਕਦੇ ਹਾਂ, ਉਹ ਇਹਦੇ ਤੇ ਸਾਰਿਆਂ ਨਾਲੋਂ ਵੱਧ ਕਮਾਈ ਇਸ ਦੇ ਉੱਤੇ ਆ। ਨੰਬਰ 2, ਤੁਹਾਡੇ ਲਈ ਸਾਰਿਆਂ ਨਾਲੋਂ ਬਹੁਤ ਵਧੀਆ ਵਾ ਤੇ ਤੁਹਾਡੀ ਇੱਕ ਨੌਲੇਜ ਵਧੇਗੀ। ਸੋ ਉਹ ਕਿਹੜਾ ਚੈਨਲ ਆ, ਉਹ ਤੇ ਕਿਵੇਂ ਕੰਮ ਕਰਨਾ, ਜਾਣਕਾਰੀ ਤੁਸੀਂ ਕਿੱਥੋਂ ਇਕੱਠੀ ਕਰਨੀ ਆ, ਲੋਕਾਂ ਨੂੰ ਕਿਵੇਂ ਦੇਣੀ ਆ, ਤੁਹਾਡੀ ਵੀਡੀਓ ਕਿਵੇਂ ਵਾਇਰਲ ਹੋਊਗੀ, ਲੋਕ ਤੁਹਾਡੀ ਵੀਡੀਓ ਕਿਵੇਂ ਦੇਖਣਗੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਜਦੋਂ ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਨਹੀਂ ਦੇਖਦੇ ਹੈਗੇ ਨਾ, ਤਾਂ ਫਿਰ ਤੁਸੀਂ ਮਤਲਬ ਵੀ ਤੁਹਾਡੇ ਸਵਾਲ ਰਹਿ ਜਾਂਦੇ, ਫਿਰ ਤੁਸੀਂ ਮੈਨੂੰ ਬਾਰ-ਬਾਰ ਫੋਨ ਕਰਕੇ ਪੁੱਛਦੇ ਹੋ। ਸੋ ਪਲੀਜ਼ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਨਾ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੀ ਨਾ ਹਰ ਇੱਕ ਪਹਿਲਾਂ ਮਹੀਨੇ ਬਾਅਦ, 2 ਮਹੀਨੇ ਬਾਅਦ ਨਾ ਹਰ ਇੱਕ ਜਗ੍ਹਾ ਤੇ, ਮਤਲਬ ਵੀ ਪਟਿਆਲਾ, ਲੁਧਿਆਣਾ, ਜਲੰਧਰ, ਕੁਰੂਕਸ਼ੇਤਰ, ਪਾਣੀਪਤ, ਇਹੋ ਜਿਹੀ ਥਾਵਾਂ ਤੇ ਨਾ ਮੇਰੀ ਵਰਕਸ਼ਾਪ ਲੱਗਦੀ ਹੁੰਦੀ ਸੀਗੀ, ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਦਾ ਹੁੰਦਾ, ਜਿਹਦੇ ਵਿੱਚ ਮੈਂ ਤੁਹਾਨੂੰ ਸਿਖਾਉਂਦਾ ਹੁੰਦਾ ਸੀਗਾ ਵੀ ਮਤਲਬ ਤੁਸੀਂ YouTube, Facebook, Instagram, Telegram, WhatsApp ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ, YouTube channel ਕਿਵੇਂ ਬਣਾਉਣਾ ਵਾ, ਉਹਦੇ ਤੇ ਵੀਡੀਓ ਕਿਵੇਂ ਅਪਲੋਡ ਕਰਨੀ, ਟਾਈਟਲ, ਟੈਗ, ਡਿਸਕ੍ਰਿਪਸ਼ਨ, ਥੰਬਨੇਲ ਕਿਵੇਂ ਮਤਲਬ ਵੀ ਬਣਾਉਣਾ, ਕਿਵੇਂ ਲਾਉਣਾ, ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਵਰਕਸ਼ਾਪ ਦੇ ਵਿੱਚ ਦਿੰਦਾ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਮਤਲਬ ਪੂਰੀ ਸੈਟਿੰਗ ਵੀ ਦੱਸਦਾ ਹੁੰਦਾ ਸੀਗਾ ਵੀ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਵੀਡੀਓ ਨੂੰ ਅਪਲੋਡ ਕਿਵੇਂ ਕਰਨਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਵਰਕਸ਼ਾਪ ਦੇ ਵਿੱਚ ਦਿੰਦਾ ਹੁੰਦਾ ਸੀ। ਪਰ ਸਾਡੀ ਟੀਮ ਨੇ ਨਾ ਹੁਣ ਸੋਚਿਆ ਵੀ ਅਸੀਂ ਨਾ ਹਰ ਇੱਕ ਸੰਡੇ, ਹਰ ਸੰਡੇ ਸਾਡੀ ਜਲੰਧਰ ਸ਼ਹਿਰ ਦੇ ਵਿੱਚ ਨਾ 10 ਵਜੇ ਤੋਂ ਲੈ ਕੇ 2-3 ਵਜੇ ਤੱਕ ਸਾਡੀ ਉਹ ਵਰਕਸ਼ਾਪ ਲੱਗਦੀ ਆ। ਅਗਰ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਉਹ ਵਰਕਸ਼ਾਪ ਜੁਆਇਨ ਕਰਨਾ ਚਾਹੁੰਦਾ ਤਾਂ ਪਲੀਜ਼ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਸਾਡੀ ਟੀਮ ਨੂੰ ਪੁੱਛ ਸਕਦੇ ਹੋ, ਜਲੰਧਰ ਸ਼ਹਿਰ ਦੇ ਵਿੱਚ ਐਤਵਾਰ ਨੂੰ ਕਿਹੜੀ ਜਗ੍ਹਾ ਤੇ ਆ ਉਹ ਜਿਹੜੀ ਮਤਲਬ ਵਰਕਸ਼ਾਪ ਆ, ਕਦੋਂ ਹੋ ਰਹੀ ਆ, ਵੀ ਉਹਦੇ ਵਾਸਤੇ ਸੀਟ ਅਵੇਲੇਬਲ ਹੈਗੀ ਆ ਜਾਂ ਨਹੀਂ ਵੀ ਹੈਗੀ। ਸੋ ਉਹ ਵਰਕਸ਼ਾਪ ਤੁਸੀਂ ਲਗਾਉਣ ਲਈ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਲਗਾ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਲਿਖ ਕੇ ਦਿੰਦਾ, ਤੁਸੀਂ ਮਹੀਨੇ ਦੇ ਨਾ ਘਰੇ ਬੈਠ ਕੇ, ਸਿਰਫ ਘਰੇ ਬੈਠ ਕੇ ਤੁਸੀਂ ਮਹੀਨੇ ਦੇ ਘੱਟੋ ਘੱਟ 50,000 ਤੋਂ ਲੈ ਕੇ ਲੱਖ 2 ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਮੈਂ ਤੁਹਾਨੂੰ ਗਰੰਟੀ ਦਿੰਦਾ ਵਾਂ, ਕਿਉਂਕਿ ਉਹ ਵਰਕਸ਼ਾਪ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਹੀ ਇਹੋ ਜਿਹੇ ਤਰੀਕੇ ਨਾਲ ਆ, ਤੁਹਾਡੇ ਦਿਮਾਗ ਦੇ ਵਿੱਚ ਕੱਲੀ ਕੱਲੀ ਗੱਲ ਚੰਗੀ ਤਰੀਕੇ ਨਾਲ ਬੈਠ ਜਾਂਦੀ ਆ। ਸੋ ਅਗਰ ਤੁਸੀਂ ਉਹ ਵਰਕਸ਼ਾਪ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਕਾਲ ਕਰਕੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ ਜੀ। ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ ਉਹ ਕਿਹੜਾ ਚੈਨਲ ਆ, ਤੁਸੀਂ ਕੀ ਕਰਨਾ, YouTube ਦੇ ਉੱਤੇ ਚੈਨਲ ਬਣਾ ਲੈਣਾ। ਤੁਸੀਂ ਆਪਣੇ ਚੈਨਲ ਦਾ ਨਾਂ ਤੁਸੀਂ ਹੈਲਦੀ ਫੂਡ ਰੱਖ ਲੈਣਾ, ਯਾਨੀ ਕਿ ਹੈਲਦੀ ਫੂਡ ਦੇ ਰਿਗਾਰਡਿੰਗ ਚੱਲਣਾ। ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਹੋਣਾ, ਅੱਜ ਦੇ ਸਮੇਂ ਦੇ ਵਿੱਚ ਨਾ 85% ਤੋਂ ਲੈ ਕੇ 90% ਬੰਦੇ ਜਨਾਨੀਆਂ ਮੋਟੇ ਨੇ, ਉਹਨਾਂ ਕੋਲ ਮੋਟਾਪਾ ਬਹੁਤ ਜ਼ਿਆਦਾ ਵਾ ਉਹਨਾਂ ਕੋਲ, ਠੀਕ ਆ। ਉਹ ਸਾਰੇ ਪਤਲਾ ਹੋਣਾ ਚਾਹੁੰਦੇ ਨੇ। ਉਹ ਕਹਿੰਦੇ ਵੀ ਜਾਂ ਤਾਂ ਸਾਨੂੰ ਕੋਈ ਡਾਈਟ ਦੱਸ ਦੇ ਵੀ ਅਸੀਂ ਡਾਈਟ ਇਹੋ ਜਿਹੀ ਖਾਈਏ ਜਿਹਦੇ ਨਾਲ ਅਸੀਂ ਫਿੱਟ ਹੋ ਜਾਈਏ, ਨੰਬਰ 1। ਨੰਬਰ 2, ਅਗਲਾ ਕਹਿੰਦਾ ਵੀ ਸਾਨੂੰ ਕੋਈ ਵਰਕਆਊਟ ਦੱਸ ਦੇ ਵੀ ਅਸੀਂ ਵਰਕਆਊਟ ਕਿਵੇਂ ਕਰਨਾ ਤੇ ਵਰਕਆਊਟ ਕਿਵੇਂ ਨਹੀਂ ਕਰਨਾ, ਕਿੰਨੇ ਦਿਨ ਕਰਨਾ ਵੀ ਜਿਹਦੇ ਨਾਲ ਅਸੀਂ ਮਤਲਬ ਫਿੱਟ ਹੋ ਜਾਈਏ, ਜਿਹੜੀ ਸਾਡੀ ਬੋਡੀ ਦੇ ਅੰਦਰ ਫੈਟ ਆ ਉਹ ਮਤਲਬ ਵੀ ਘਟ ਜੇ, ਹਨਾ। ਸੋ ਇਹ ਲੋਕਾਂ ਦੇ ਵਿੱਚ ਸਾਰਿਆਂ ਨਾਲੋਂ ਅੱਜ ਦੇ ਸਮੇਂ ਦੇ ਵਿੱਚ ਕਾਮਨ ਪ੍ਰੋਬਲਮ ਆਈ ਹੋਈ ਆ। ਇਕੱਲੇ ਇੰਡੀਆ ਦੇ ਵਿੱਚ ਨਹੀਂ ਹੈਗੀ ਜੀ, USA ਦੇ ਵਿੱਚ ਨਹੀਂ ਹੈਗੀ, ਕੈਨੇਡਾ ਦੇ ਵਿੱਚ ਨਹੀਂ ਹੈਗੀ, ਇਹ ਪੂਰੇ ਵਰਲਡ ਦੇ ਵਿੱਚ ਆ। ਅਗਰ ਤੁਸੀਂ ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਮੈਂ ਕਹਿੰਦਾ ਤੁਹਾਡੀ ਚਾਂਦੀ ਹੀ ਚਾਂਦੀ ਆ, ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾਓਗੇ, ਲੱਖਾਂ ਰੁਪਏ। ਦੇਖੋ ਇਸ ਚੈਨਲ ਤੇ ਕੀ ਆ, ਹਰ ਇੱਕ ਕੋਈ ਬੰਦਾ ਕਹਿੰਦਾ ਵੀ ਯਾਰ ਸਾਨੂੰ ਕੋਈ ਹੈਲਦੀ ਫੂਡ ਖਾਣ ਬਾਰੇ ਦੱਸੇ ਵੀ ਯਾਰ ਹੈਲਦੀ ਫੂਡ ਕਿਹੜੇ ਆ ਸਾਡੀ ਸਿਹਤ ਲਈ, ਹਨਾ, ਬਿਮਾਰੀਆਂ ਲਈ ਕਿਹੜੇ ਹੈਲਦੀ ਫੂਡ ਮਤਲਬ ਵੀ ਵਧੀਆ ਵੀ ਬਿਮਾਰੀ ਤੋਂ ਬਚਣ ਵਾਸਤੇ। ਤੁਸੀਂ ਕੁਛ ਨਹੀਂ ਕਰਨਾ ਹੈਗਾ, ਤੁਸੀਂ YouTube ਦੇ ਉੱਤੇ ਆਪਣਾ ਇੱਕ ਚੈਨਲ ਬਣਾ ਲੈਣਾ ਹੈ, ਉੱਤੇ ਤੁਸੀਂ ਇਨਫੋਰਮੇਸ਼ਨ ਦੇਣੀ ਆ। ਮਤਲਬ ਮੰਨ ਕੇ ਚੱਲੋ ਤੁਸੀਂ, ਤੁਹਾਨੂੰ ਮੈਂ ਟੌਪਿਕ ਵੀ ਦੱਸ ਦਿੰਦਾ। ਦੇਖੋ ਤੁਸੀਂ ਲਿਖੋ ਨੰਬਰ 1 ਤੇ ਟੌਪਿਕ ਤੁਸੀਂ ਬਣਾਉਣਾ ਵੀਡੀਓ ਦਾ 5 top weight lose fruit ਹੋ ਗਿਆ, ਠੀਕ ਆ। ਫਿਰ ਉਸ ਤੋਂ ਬਾਅਦ ਆ ਜਾਓ top 5 top weight lose vegetable, ਠੀਕ ਆ। ਫਿਰ ਉਸ ਤੋਂ ਬਾਅਦ ਆ ਜਾਓ ਤੁਸੀਂ ਸਬਜ਼ੀਆਂ ਤੇ ਆ ਜਾਓ। ਫਿਰ ਉਸ ਤੋਂ ਬਾਅਦ ਤੁਸੀਂ ਆ ਜਾਓ ਇਹ ਉਹਦੇ ਤੇ ਮਤਲਬ ਵੀ ਜਿਹੜੇ ਆਪਣੇ ਨਟਸ ਹੁੰਦੇ ਆ, ਮਿਕਸ ਨਟਸ ਹੋ ਗਿਆ। ਫਿਰ ਟੋਪ ਤੇ ਆ ਜਾਓ ਤੁਸੀਂ ਪ੍ਰੋਟੀਨ ਤੇ, ਕਾਰਬੋਹਾਈਡਰੇਟ ਤੇ ਆ ਜਾਓ, ਬਹੁਤ ਸਾਰੇ ਟੌਪਿਕ ਨੇ। ਤੁਸੀਂ ਜੇ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਨਾ ਹੈਗਾ, ਤਾਂ ਇੱਕ ਵਾਰੀ ਤੁਸੀਂ ਇਸ ਟੌਪਿਕ ਤੇ ਵੀਡੀਓ ਬਣਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ। ਠੀਕ ਹੈ ਜੀ, ਨੰਬਰ 1। ਨੰਬਰ 2, ਹੁਣ ਆਪਾਂ ਗੱਲ ਕਰਦੇ ਵੀ ਤੁਸੀਂ ਕੰਟੈਂਟ ਕਿੱਥੋਂ ਲੈ ਕੇ ਆਉਂਗੇ, ਤੁਹਾਨੂੰ ਤਾਂ ਪਤਾ ਨਹੀਂ ਹੈਗਾ। ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਜਾਣਾ, ਤੁਸੀਂ ਉਹਨੂੰ ਕਹਿ ਦਿਓ ਸਾਨੂੰ ਹੈਲਥੀ ਫੂਡ ਵਾਲੀ ਕਿਤਾਬ ਦੇ ਦਿਓ ਜਿਹਦੇ ਵਿੱਚ ਫਿਟਨੈਸ ਬਾਰੇ ਦੱਸਿਆ ਹੁੰਦਾ। ਉਹ ਤੁਹਾਨੂੰ ਕਿਤਾਬ ਦੇ ਦੇਗਾ। ਕਿਤਾਬ ਦੀ ਕੀਮਤ 200 ਤੋਂ ਲੈ ਕੇ 300 ਰੁਪਏ ਦੇ ਵਿੱਚ ਵਿੱਚ ਹੋਏਗੀ ਤੇ ਉਹਦੇ ਵਿੱਚ ਘੱਟੋ ਘੱਟ 500 ਮਤਲਬ ਵੀ ਪੰਨਿਆਂ ਦੀ ਕਿਤਾਬ ਹੋਊਗੀ, 500 ਆਈਡੀਆ ਤੁਹਾਨੂੰ ਦਿੱਤੇ ਹੋਣਗੇ ਹਰ ਇੱਕ ਟੌਪਿਕ ਦੇ ਉੱਤੇ, ਹਰ ਇੱਕ ਟੌਪਿਕ ਦੇ ਉੱਤੇ। ਤੁਸੀਂ ਬਸ ਸਿਰਫ ਦੱਸਣਾ ਹੀ ਆ, ਉਹਦੇ ਵਿੱਚੋਂ ਪੜ੍ਹ ਕੇ ਆਪਣੀ ਆਵਾਜ਼ ਦੇਣੀ ਆ। ਪਿੱਛੇ ਤੁਸੀਂ ਫੋਟੋਆਂ ਲਾ ਸਕਦੇ ਹੋ, ਵੀਡੀਓ ਚਲਾ ਸਕਦੇ ਹੋ ਜਾਂ ਕੁਝ ਵੀ ਤੁਸੀਂ ਕਰ ਸਕਦੇ ਹੋ। ਤੁਸੀਂ ਉਹਦੇ ਵਿੱਚ ਦੇਖ ਕੇ ਤੁਸੀਂ ਬਸ ਉਹ ਕਿਤਾਬ ਤੋਂ ਪੜ੍ਹਨਾ ਵਾ, top 5 healthy food, top 5 junk food, top 5 ਮਤਲਬ weight lose food, top 5 weight gain, ਮਤਲਬ ਟੋਪ ਮਤਲਬ ਵੀ ਜਿਹੜੇ ਜੰਕ ਫੂਡ ਨੇ, ਜਿਹੜੇ ਸਾਨੂੰ ਨਹੀਂ ਖਾਣੇ ਚਾਹੀਦੇ, ਉਹਨਾਂ ਤੇ ਇੱਧਰ ਤੁਸੀਂ ਵੀਡੀਓ ਬਣਾ ਕੇ ਨਾ ਅਪਲੋਡ ਕਰਨੀ ਸ਼ੁਰੂ ਕਰ ਦਿਓ। ਕਿਉਂਕਿ ਹਰ ਬੰਦਾ ਯਾਰ ਅੱਜ ਦੇ ਸਮੇਂ ਦੇ ਵਿੱਚ ਨਾ ਬਹੁਤ ਜ਼ਿਆਦਾ ਬਿਮਾਰ ਆ। ਉਹ ਬੰਦਾ ਕਹਿੰਦਾ ਵੀ ਯਾਰ ਵੀ ਮੈਂ ਬਿਮਾਰੀਆਂ ਤੋਂ ਬਚਣ ਲਈ ਕੀ ਕਰਾਂ, ਕਿਉਂਕਿ ਜਦੋਂ ਉਹ ਬਿਮਾਰ ਹੁੰਦਾ ਨਾ, ਉਹਨਾਂ ਨੂੰ ਸਿਰਫ ਇੱਕ ਡਾਕਟਰ ਯਾਦ ਆਉਂਦਾ। ਜਦੋਂ ਡਾਕਟਰ ਕੋਲ ਜਾਂਦਾ ਤਾਂ ਘੱਟੋ ਘੱਟ ਮੰਨ ਕੇ ਚਲੋ 1 ਲੱਖ ਰੁਪਏ ਦੇ ਕਰੀਬ ਉਹਦਾ ਖਰਚਾ ਆ ਜਾਂਦਾ। ਫਿਰ ਬੰਦਾ ਬਹੁਤ ਜ਼ਿਆਦਾ ਪਛਤਾਉਂਦਾ ਵਾ। ਉਹ ਕਹਿੰਦਾ ਯਾਰ ਜੇ ਮੈਂ ਕਿਤੇ ਹੈਲਦੀ ਫੂਡ ਖਾਂਦਾ ਹੁੰਦਾ ਨਾ, ਜਾਂ ਮੈਨੂੰ ਕਿਸੇ ਨੇ ਗਾਈਡ ਕੀਤਾ ਹੁੰਦਾ, ਤਾਂ ਅੱਜ ਜਿਹੜਾ ਮੇਰਾ ਲੱਖ ਰੁਪਇਆ ਨਹੀਂ ਸੀ ਲੱਗਣਾ। ਲੱਖ ਰੁਪਏ ਨੂੰ ਤਾਂ ਚਲੋ ਮਾਰੋ ਗੋਲੀ, ਜਿਹੜਾ ਮੇਰਾ ਸਮਾਂ ਖਰਾਬ ਹੋਇਆ, 20 ਦਿਨ ਮੈਂ ਹਸਪਤਾਲ ਦੇ ਵਿੱਚ ਦਾਖਲ ਰਿਹਾ, ਉਹ ਮੈਂ ਬਹੁਤ ਜ਼ਿਆਦਾ ਪਛਤਾ ਰਿਹਾ ਵੀ ਜਿਹੜਾ ਮੇਰੇ 20 ਦਿਨ ਖਰਾਬ ਹੋ ਗਏ। ਸੋ ਅਗਰ ਤੁਸੀਂ ਹੈਲਦੀ ਫੂਡ ਦੇ ਉੱਤੇ ਚੈਨਲ ਬਣਾ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦਿੰਦਾ ਯਾਰ, ਲਿਖ ਕੇ, ਤਾਂ ਤੁਸੀਂ ਮਹੀਨੇ ਦੇ 50,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਇਸ ਚੈਨਲ ਦੇ ਉੱਤੇ ਕਿਵੇਂ ਕੰਮ ਕਰਨਾ, ਤੁਸੀਂ ਇਨਫੋਰਮੇਸ਼ਨ ਕਿੱਥੋਂ ਕੱਢਣੀ ਆ, ਗੂਗਲ ਤੋਂ ਵੀ ਤੁਸੀਂ ਇਨਫੋਰਮੇਸ਼ਨ ਕੱਢ ਸਕਦੇ ਹੋ, ਹਨਾ, YouTube ਤੋਂ ਵੀ ਇਨਫੋਰਮੇਸ਼ਨ ਕੱਢ ਸਕਦੇ ਹੋ, ਤੁਸੀਂ AI ਦੇ ਜ਼ਰੀਏ ਵੀ ਤੁਸੀਂ ਇਨਫੋਰਮੇਸ਼ਨ ਕੱਢ ਸਕਦੇ ਹੋ, ਬੁੱਕਸ ਦੇ ਜ਼ਰੀਏ ਵੀ ਤੁਸੀਂ ਇਨਫੋਰਮੇਸ਼ਨ ਕੱਢ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਹਾਡਾ ਦਿਮਾਗ ਤੁਹਾਨੂੰ ਕਿਵੇਂ ਕੰਮ ਕਰਾਉਂਦਾ ਵਾ। ਸੋ ਆਪਣੇ ਦਿਮਾਗ ਨੂੰ ਜਿੰਨਾ ਤੁਸੀਂ ਭਜਾਓਗੇ, ਤੁਸੀਂ ਇਹਦੇ ਤੋਂ ਉਨਾ ਕੰਮ ਲੈ ਸਕੋਗੇ। ਤੇ ਜਿਹੜਾ ਇਹ ਕੰਟੈਂਟ ਆ ਨਾ ਜੀ, ਇਹ ਜਿਹੜਾ ਕੰਟੈਂਟ ਆ ਸਾਰੀ ਜ਼ਿੰਦਗੀ ਖਤਮ ਨਹੀਂ ਹੁੰਦਾ ਹੈਗਾ। ਇਹਦੇ ਤੇ ਬਹੁਤ ਜ਼ਿਆਦਾ ਵੀਡੀਓ ਬਣ ਸਕਦੀ ਨੇ, ਬਹੁਤ ਹੀ ਜ਼ਿਆਦਾ। ਅਗਰ ਤੁਹਾਨੂੰ ਨਹੀਂ ਵਿਸ਼ਵਾਸ ਹੈਗਾ ਨਾ, ਮੇਰਾ ਖੁਦ ਦਾ ਇੱਕ YouTube channel ਆ Mr.Saroay ਫਿਟਨੈਸ, ਤੁਸੀਂ ਜਾ ਕੇ ਦੇਖ ਲਓ। ਮੈਂ ਉਹਦੇ ਤੇ ਇਦਾਂ ਦੀ ਵੀਡੀਓ ਪਾਉਣਾ, ਨਿਊਟ੍ਰੀਸ਼ਨ ਦੀ ਵੀਡੀਓ ਪਾਉਣਾ, ਕਿਉਂਕਿ ਮੈਂ ਖੁਦ ਇੱਕ ਨਿਊਟ੍ਰੀਸ਼ਨ ਆ, ਮੈਂ ਫਿਟਨੈਸ ਟ੍ਰੇਨਰ ਵੀ ਆ, ਮੈਂ ਫਿਟਨੈਸ ਦੀ ਟ੍ਰੇਨਿੰਗ ਵੀ ਦਿੰਦਾ ਵੀ weight ਕਿਵੇਂ ਵਧਾਈਦਾ, weight ਕਿਵੇਂ ਘਟਾਈਦਾ, ਸਾਨੂੰ ਫਿੱਟ ਕਿਵੇਂ ਰਹਿਣਾ ਚਾਹੀਦਾ। ਉਹ ਮੈਂ ਖੁਦ ਡਿਪਲੋਮਾ ਵੀ ਕੀਤਾ, ਖੁਦ ਮੈਂ ਆਪ ਵੀ ਸਪੋਰਟਸਮੈਨ ਆ, ਮੈਂ ਨੈਸ਼ਨਲ ਲੈਵਲ ਦਾ ਮੈਂ ਪਲੇਅਰ ਆ, ਮੈਂ ਖੁਦ ਵੀ ਵਰਕਆਊਟ ਕਰਦਾ ਰਹਿੰਦਾ ਵਾਂ, ਹਨਾ। ਸੋ ਉਹਦੀ ਜਾਂ ਨੌਲੇਜ ਮੈਨੂੰ ਹੈਗੀ ਆ, ਤਾਂ ਉਹ ਮੈਂ ਲੋਕਾਂ ਨੂੰ ਦਿੰਦਾ ਰਹਿੰਦਾ ਵੀ ਤੁਸੀਂ ਕਿਹੜੇ ਫੂਡ ਖਾਣੇ, ਕਿਹੜੇ ਨਹੀਂ ਖਾਣੇ, ਕਿੰਨੇ ਤੁਸੀਂ ਚੌਲ ਖਾਣੇ, ਕਿੰਨੀ ਤੁਸੀਂ ਰੋਟੀ ਖਾਣੀ ਆ। ਉਹ ਵੀਡੀਓ ਜਾ ਕੇ ਦੇਖੋ ਮੇਰੀ, ਕਿੰਨੇ ਉਹਦੇ ਵਿਊ ਆਉਂਦੇ ਪਏ ਆ।
ਸੋ ਇਸ ਕਰਕੇ ਤੁਸੀਂ ਇਸ ਚੈਨਲ ਤੇ ਤੁਸੀਂ ਕੰਮ ਕਰ ਸਕਦੇ ਹੋ ਵੀ ਆ ਜਿਹੜੀ ਮੰਨ ਕੇ ਮੈਂ ਚਲੋ ਤੁਹਾਨੂੰ ਆਹ ਸਾਰਾ ਕੁਝ ਸਿਖਾਇਆ ਨਾ ਜੀ, ਇਹ ਜਦੋਂ ਤੁਸੀਂ ਮੇਰੀ ਵਰਕਸ਼ਾਪ ਦੇ ਵਿੱਚ ਆਉਂਗੇ ਹਨਾ, ਜਦੋਂ ਤੁਸੀਂ ਮੇਰੀ ਕਲਾਸ ਜੁਆਇਨ ਕਰੋਗੇ, ਉੱਥੇ ਤੁਸੀਂ ਆਉਂਗੇ, ਉੱਥੇ ਮੈਂ ਤੁਹਾਨੂੰ ਇਹ ਇਕੱਲੀ ਇਕੱਲੀ ਚੀਜ਼ ਕਰਕੇ ਵੀ ਦਿਖਾਊਂਗਾ ਵੀ ਯਾਰ ਤੁਸੀਂ ਇਹਦੇ ਤੇ ਚੈਨਲ ਕਿਵੇਂ ਬਣਾਉਣਾ ਵਾ ਤੇ ਤੁਸੀਂ ਇਹਦੇ ਤੇ ਮਤਲਬ ਇਨਫੋਰਮੇਸ਼ਨ ਕਿਵੇਂ ਕੱਢ ਕੇ ਲੈ ਕੇ ਆਣੀ ਆ, ਵੌਇਸ ਓਵਰ ਕਿਵੇਂ ਕਰਨੀ, ਤੁਸੀਂ ਆਪਣੀ ਆਵਾਜ਼ ਕਿਵੇਂ ਦੇਣੀ ਆ, ਵੀਡੀਓ ਐਡੀਟਿੰਗ ਕਿਵੇਂ ਕਰਨੀ ਆ, ਤੁਸੀਂ ਵੀਡੀਓ ਨੂੰ ਅਪਲੋਡ ਕਿਵੇਂ ਕਰਨਾ ਵਾ, ਤੁਹਾਡਾ ਚੈਨਲ ਵਾਇਰਲ ਕਿਵੇਂ ਹੋਊਗਾ, ਥੰਬਨੇਲ ਕਿਵੇਂ ਲਾਉਣਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਉਸ ਵਰਕਸ਼ਾਪ ਦੇ ਵਿੱਚ ਤੁਹਾਨੂੰ ਮੈਂ ਸਿਖਾਊਂਗਾ। ਅਗਰ ਤੁਹਾਡੇ ਵਿੱਚ ਕੋਈ ਮੇਰਾ ਭੈਣ ਭਰਾ ਮਤਲਬ ਵੀ ਉਹ ਵਰਕਸ਼ਾਪ ਦੇ ਵਿੱਚ ਤੁਸੀਂ ਮਤਲਬ ਵੀ ਆਉਣਾ ਚਾਹੁੰਦੇ ਹੋ, ਲਗਾਉਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਸਾਡੀ ਟੀਮ ਨਾਲ ਤੁਸੀਂ ਸੰਪਰਕ ਕਰਕੇ ਪੁੱਛ ਸਕਦੇ ਹੋ ਵੀ ਜਿਹੜੀ ਸਾਡੀ ਕਲਾਸ ਲੱਗਦੀ ਆ ਉਹਦਾ ਕੀ ਪ੍ਰੋਟੋਕੋਲ ਆ, ਕੀ ਸਿਸਟਮ ਆ। ਕਿਉਂਕਿ ਜੇ ਤੁਸੀਂ ਮੇਰੀ ਕਲਾਸ ਦੇ ਵਿੱਚ ਆ ਗਏ ਨਾ, ਜਿਹੜਾ ਤੁਸੀਂ ਉਹ 4 ਤੋਂ 5 ਘੰਟੇ, 4 ਤੋਂ 5 ਘੰਟੇ ਤੁਸੀਂ ਮੇਰੀ ਕਲਾਸ ਦੇ ਵਿੱਚ ਦੋਗੇ ਨਾ, ਉਹ ਤੋਂ 4 ਤੋਂ 5 ਘੰਟੇ ਤੁਹਾਡੇ ਬੇਕਾਰ ਨਹੀਂ ਜਾਣ ਦੂੰਗਾ, ਇਹ ਵਾਅਦਾ ਮੇਰਾ। ਇੰਨਾ ਮੈਨੂੰ ਆਪਣੇ ਆਪ ਤੇ ਕੌਨਫੀਡੈਂਸ ਹੈਗਾ, ਵਿਸ਼ਵਾਸ ਹੈਗਾ, ਕਿਉਂਕਿ ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲ ਕਲਾਸਾਂ ਲਾ ਕੇ ਗਏ ਨੇ ਜਾਂ ਜਿਨ੍ਹਾਂ ਨੇ ਪਹਿਲਾਂ ਲਾਈਆਂ ਸੀਗੀਆਂ ਨਾ, ਉਹ ਅੱਜ ਮਹੀਨੇ ਦੇ 50,000 ਰੁਪਇਆ ਬੜੇ ਆਰਾਮ ਨਾਲ ਕਮਾ ਰਹੇ ਨੇ, ਬੜੇ ਆਰਾਮ ਨਾਲ। ਤੇ ਯਾਰ ਤੁਸੀਂ ਵੀ ਕਮਾ ਸਕਦੇ ਹੋ, ਤੁਹਾਡੇ ਅੰਦਰ ਵੀ ਟੈਲੈਂਟ ਹੈਗਾ ਵਾ, ਬਸ ਕੀ ਹੈ ਕਿ ਤੁਹਾਨੂੰ ਸਹੀ ਤਰੀਕੇ ਨਾਲ ਕਿਸੇ ਨੇ ਗਾਈਡ ਨਹੀਂ ਕੀਤਾ ਹੈਗਾ। ਸੋ ਇਸ ਕਰਕੇ ਅਗਰ ਤੁਸੀਂ ਮਹੀਨੇ ਦੇ ਵਧੀਆ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਇਸ ਟੌਪਿਕ ਦੇ ਉੱਤੇ ਕੰਮ ਕਰ ਲਓ, ਜਾਂ ਫਿਰ ਤੁਸੀਂ ਮੇਰੀ ਇੱਕ ਵਾਰੀ ਵਰਕਸ਼ਾਪ ਆ ਜਿਹੜੀ ਉਹ ਤੁਸੀਂ ਜ਼ਰੂਰ ਜੁਆਇਨ ਕਰੋ, ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।